ਇੱਕ ਬੱਚਾ ਪੈਦਾ ਹੋਇਆ ਜਿਹਦੀਆਂ ਅੱਖਾਂ 'ਚ ਸੁਪਨੇ ਸਨ, ਫੈਸਲਾ ਸੀ ਕਿ ਦੁਨੀਆ ਬਦਲਣੀ ਹੈ। ਭਾਈ ਲక్ష్ਮੀਰ ਸਿੰਘ ਕਹਿੰਦੇ ਖੂਨ ਸੁਪਨੇ ਲੈਂਦਾ ਰਹਿੰਦਾ ਲਗਾਤਾਰ ਕਿ ਮੈਂ ਕਦੀ ਦੁੱਧ ਬਣਾ, ਬਣ ਜਾਂਦਾ ਪਰ ਲੰਮਾ ਸਮਾਂ ਲੱਗਦਾ। ਘਰ 'ਚ ਧੀ ਜੰਮਦੀ ਹੈ, ਖੇਡਦੀ ਖੇਡਦੀ ਜਵਾਨ ਹੁੰਦੀ ਹੈ, ਫਿਰ ਉਹਦੇ ਵਾਸਤੇ ਆਪਾਂ ਵਰ ਲੱਭਦੇ ਹਾਂ, ਫਿਰ ਉਹਦੇ ਘਰ ਸੰਤਾਨ ਹੁੰਦੀ ਹੈ, ਖੂਨ ਦਾ ਇੱਕ ਹਿੱਸਾ ਫਿਰ ਦੁੱਧ ਬਣ ਜਾਂਦਾ, ਪਰ ਇਹਦੇ ਵਾਸਤੇ ਅਰਸਾ ਬੜਾ ਲੰਮਾ ਚਾਹੀਦਾ। ਕਪਿਲਵਸਤੂ ਦੇ ਮਹਿਲਾਂ ਚੋਂ ਇੱਕ ਰਾਜਕੁਮਾਰ ਨਿਕਲਿਆ ਬਾਹਰ, ਜਿਹਦਾ ਨਾਮ ਮਹਾਤਮਾ ਬੁੱਧ ਸੀ। ਹੱਥ 'ਚ ਉਹਨੇ ਮੰਗਤਿਆਂ ਦਾ ਠੂਠਾ ਫੜਿਆ ਤੇ ਇੱਕ ਪੂਰੇ ਦੇ ਪੂਰੇ ਰਾਸ਼ਟਰ ਨੂੰ ਮੰਗਤਿਆਂ ਦਾ ਰਾਸ਼ਟਰ ਬਣਾ ਦਿੱਤਾ। ਮਹਾਰਾਜ ਨੇ ਫਰਮਾਇਆ ਕਿ ਭਾਈ ਠੀਕ ਹੈ, ਫਿਰ ਜੇ ਜਾਣਾ ਹੈ ਤਾਂ ਕੁਛ ਆਹ ਅੱਖਰ ਨੇ, ਅੱਖਰ ਲਿਖ ਕੇ ਦੇ ਕੇ ਜਾਓ। ਭਾਈ ਮਹਾਂ ਸਿੰਘ ਜੀ ਉਹ ਅੱਖਰ ਲਿਖ ਕੇ ਦੇ ਆਏ। ਜਦੋਂ ਵਾਪਸ ਆਏ, ਸਾਖੀ ਆਪਾਂ ਨੂੰ ਪਤਾ ਹੈ, ਮਨ 'ਚ ਪਛਤਾਵਾ ਹੋਇਆ ਵੀ ਅੱਖਰ ਦੇਣੇ ਨਹੀਂ ਚਾਹੀਦੇ ਸੀ। ਫੈਸਲਾ ਹੋਇਆ ਕਿ ਚਲੋ ਮਹਾਰਾਜ ਬੇਅੰਤ ਵੱਡੇ ਨੇ, ਅੱਖਰ ਜਿਹੜੇ ਲਿਖ ਕੇ ਦੇ ਕੇ ਆਏ ਸੀ ਉਹਨਾਂ ਤੋਂ ਵਾਪਸ ਮੰਗਦੇ ਹਾਂ। ਮਾਂ ਨੇ ਕਿਹਾ ਕਿ ਅੱਖਰ ਤਾਂ ਮਹਾਰਾਜ ਤੋਂ ਵਾਪਸ ਲੈ ਲਏ ਉਹਨਾਂ ਨੇ, ਲੇਕਿਨ ਚਾਲੀ ਸਿਰ ਲੇਖੇ ਲੱਗੇ ਸਨ। ਤਾਂ ਤੁਹਾਨੂੰ ਕਹਿਣੀ ਹੈ ਬੱਚਿਓ ਕਿ ਅੱਖਰ ਕੀਮਤੀ ਨੇ। ਅਸੀਂ ਸਾਰੀ ਉਮਰ ਦੁਨੀਆਦਾਰੀ ਕਰਦੇ ਹਾਂ, ਅਖੀਰਲੀ ਉਮਰ ਦੇ ਵਿੱਚ ਅਸੀਂ ਗੁਟਕਾ ਹੱਥ 'ਚ ਫੜ ਲੈਂਦੇ ਹਾਂ ਤੇ ਮਹਾਰਾਜ ਦਾ ਨਾਮ ਲੈਣ ਲੱਗ ਜਾਂਦੇ ਹਾਂ। ਬਾਬਾ ਜੀ ਨੇ ਉਲਟ ਕੀਤਾ, ਕਰਾਂਗਾ ਯਤਨ ਡਾਇਮੰਡ ਦਾ ਗਲਾਸ ਬਣੇ। ਜਦੋਂ ਤੱਕ ਡਾਇਮੰਡ ਦਾ ਗਲਾਸ ਨਹੀਂ ਬਣਦਾ ਉਦੋਂ ਤੱਕ ਮੈਨੂੰ ਸ਼ੀਸ਼ੇ ਦਾ ਗਲਾਸ ਤੋੜਨਾ ਤਾਂ ਨਹੀਂ ਚਾਹੀਦਾ। ਉਦੋਂ ਤੱਕ ਜੇ ਹੁਕਮ ਹੈ ਤਾਂ ਥੋੜ੍ਹਾ ਜਿਹਾ ਜ਼ਿਕਰ ਜੋ ਮੇਰੇ ਪਹਿਲੋਂ ਹੀ ਮਨ 'ਚ ਹੈ ਮਹਾਰਾਜ ਦੇ ਸੰਬੰਧ 'ਚ, ਉਹ ਆਪ ਜੀ ਦੇ ਚਰਨਾਂ 'ਚ ਰੱਖਾਂਗੇ ਤੇ ਇੱਕ ਦੋ ਸੂਚਨਾਵਾਂ ਨੇ ਜਿਹੜੀਆਂ ਉਹ ਸ਼ੇਅਰ ਕਰਾਂਗੇ। ਤੇ ਮੈਨੂੰ ਇਹ ਲੱਗਦਾ ਹੈ ਬਸ ਹੁਣ ਠੀਕ ਹੈ ਕਿ ਤਿਲ ਫੁੱਲ ਮਹਾਰਾਜ ਦੇ ਜਸ ਗਾਇਨ ਦਾ ਪ੍ਰਸ਼ਾਦ ਰੂਪ ਦੇ ਵਿੱਚ ਜੋ ਆਪ ਦੇ ਸਾਹਮਣੇ ਰੱਖਾਂਗੇ ਉਹ ਪਸੰਦ ਆਏਗਾ। ਭਾਈ ਸਾਹਿਬ ਜੀ ਨੇ ਬਹੁਤ ਖੂਬਸੂਰਤ ਗੁਰਮਤਿ ਦੀ ਸ਼ਬਦਾਵਲੀ ਦੇ ਵਿੱਚ ਕੱਲ੍ਹ ਵੀ ਵਿਚਾਰਾਂ ਰੱਖੀਆਂ ਸਨ, ਹੁਣ ਪੂਰਾ ਅੱਜ ਆਪਾਂ ਸ਼ਰਵਣ ਨਹੀਂ ਕਰ ਸਕਿਆ ਦਾਸ, ਲੇਕਿਨ ਉਹਨਾਂ ਕੋਲ ਗੁਣ ਹੈ। ਮਹਾਰਾਜ ਦੀ ਬਾਣੀ ਕੰਠ ਹੈ ਤੇ ਮਹਾਰਾਜ ਦੀ ਬਾਣੀ ਦੇ ਵਿੱਚੋਂ ਪ੍ਰਮਾਣਿਕ ਹਵਾਲੇ ਦੇਣ ਦਾ ਉਹਨਾਂ ਕੋਲ ਅਨੁਭਵ ਹੈ। ਬੇਨਤੀ ਇੱਥੋਂ ਸ਼ੁਰੂ ਕਰਾਂਗਾ ਕਿ ਮੈਂ ਕਲਾਸ 'ਚ ਆਪਣੇ ਵਿਦਿਆਰਥੀਆਂ ਨੂੰ ਇਹ ਦੱਸਦਾ ਹੁੰਦਾ, ਹੁਣ ਇੱਥੇ ਜਿੰਨੀ ਸੰਗਤ ਬੈਠੀ ਹੈ, ਵਡੇਰੇ ਨੇ, ਮੇਰੀ ਮੇਰੇ ਹਾਣੀ ਨੇ, ਮੇਰੇ ਤੋਂ ਵੱਡੇ ਨੇ, ਉਹਨਾਂ ਨੂੰ ਐਡਰੈਸ ਨਹੀਂ ਹਨ ਮੇਰੀਆਂ ਗੱਲਾਂ। ਇਹ ਛੋਟੇ ਬੱਚੇ ਨੇ ਜਿਹੜੇ ਜਿਨ੍ਹਾਂ ਨੇ ਹਲੇ ਜ਼ਿੰਦਗੀ ਦਾ ਤਜਰਬਾ ਦੇਖਣਾ ਹੈ, ਸਿੱਖਣਾ ਹੈ, ਉਹਨਾਂ ਨਾਲ ਸ਼ੇਅਰ ਕਰਨੀਆਂ ਨੇ ਇੱਕ ਦੋ ਜ਼ਰੂਰੀ ਗੱਲਾਂ।
ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜੀਵਨ 'ਚ ਜੋ ਅਨੁਭਵ ਕੀਤਾ ਮੈਂ, ਉਹ ਇਹ ਕਿ ਜਦੋਂ ਕਦੀ ਵੀ ਸੱਚੇ ਪਾਤਸ਼ਾਹ ਦਾ, ਗੁਰੂ ਨਾਨਕ ਦੇਵ ਜੀ ਦਾ, ਦਸ ਗੁਰੂ ਸਾਹਿਬਾਨ ਦਾ, ਸਿੱਖ ਇਤਿਹਾਸ ਦਾ, ਗੁਰੂ ਗ੍ਰੰਥ ਸਾਹਿਬ ਦਾ ਗੁਣ ਗਾਇਨ ਕੀਤਾ ਸਹੀ ਢੰਗ ਨਾਲ, ਤਾਂ ਇਹਦੇ ਨਾਲ ਮਹਾਰਾਜ ਨੂੰ ਨਹੀਂ ਫਰਕ ਪੈਂਦਾ ਕੋਈ। ਉਹਦੇ ਨਾਲ ਮੈ- ਮੈਨੂੰ ਪ੍ਰਤੀਤ ਹੋਇਆ ਕਿ ਮੇਰਾ ਕੱਦ ਵਧਿਆ ਤੇ ਮੈਂ ਆਪਣੀ ਅੱਖੀਂ ਦੇਖਿਆ, ਜਿਸ ਕਿਸੇ ਨੇ ਗੁਰੂ ਦੀ ਨਿੰਦਿਆ ਕੀਤੀ, ਗੁਰੂ ਮਹਾਰਾਜ ਨੂੰ ਫਰਕ ਨਹੀਂ ਪੈਣਾ ਉਹਦੇ ਨਾਲ। ਗੁਰੂ ਨਿੰਦਕ ਦੀ ਤਸਵੀਰ ਛੋਟੀ ਹੋਈ, ਧੁੰਦਲੀ ਹੋਈ ਤੇ ਸੰਗਤ ਨੇ ਨਕਾਰਾ ਕੀਤੀ। ਤਾਂ ਮੈਂ ਆਪਣੇ ਵਿਦਿਆਰਥੀਆਂ ਨੂੰ, ਵੀਰੋ ਭਾਈਓ, ਇਹ ਆਖਦਾ ਹੁੰਦਾ ਕਿ ਲਗਭਗ ਵੀਹ ਬਾਈ ਸਾਲ ਪਹਿਲਾਂ ਇੱਕ ਬੀਬੀ ਨਾਲ ਗੱਲਾਂ ਬਾਤਾਂ ਹੋਈਆਂ। ਉਹ ਕਹਿਣ ਲੱਗੀ ਕਿ ਮੈਨੂੰ ਸ਼ਾਸਤਰੀ ਸੰਗੀਤ ਬੇਅੰਤ ਅੱਛਾ ਲੱਗਦਾ ਤੇ ਮੈਨੂੰ ਕੀਰਤਨੀਆਂ ਉਹੀ ਅੱਛਾ ਲੱਗਦਾ ਜਿਹਨੇ ਰਾਗਾਂ 'ਚ ਕੀਰਤਨ ਕੀਤਾ ਹੋਵੇ। ਉਹ ਕਹਿੰਦੀ, ਮੈਂ ਜਵਾਨ ਉਮਰ 'ਚ ਪਛਤਾਇਆ ਕਰਦੀ ਸੀ ਵੀ ਮੈਂ ਖੁਦ ਕਿਉਂ ਨਹੀਂ ਗਾ ਸਕਦੀ। ਆਖਣ ਲੱਗੀ ਕਿ ਹੁਣ ਮੈਂ ਇਸ ਨਤੀਜੇ ਤੇ ਪਹੁੰਚੀ ਹਾਂ ਤੇ ਇਹ ਮੇਰਾ ਵਿਸ਼ਵਾਸ ਹੈ ਕਿ ਜੇ ਸਾਰੀ ਉਮਰ ਸ਼ਾਸਤਰੀ ਸੰਗੀਤ, ਸ੍ਰੀ ਗੁਰਬਾਣੀ ਦਾ ਕੀਰਤਨ ਧਿਆਨ ਨਾਲ ਸੁਣੀਏ ਤਾਂ ਫਿਰ ਅਗਲਾ ਜਨਮ ਮਹਾਰਾਜ ਆਵਾਜ਼ ਅੱਛੀ ਦੇ ਕੇ ਭੇਜਦਾ ਹੈ, ਫਿਰ ਗਾਇਨ ਦਾ ਮਿਲ ਜਾਂਦਾ। ਜਿਹੜੇ ਗਾਉਣ ਵਾਲੇ ਸਾਨੂੰ ਬੇਅੰਤ ਅੱਛੇ ਲੱਗਦੇ ਨੇ, ਉਹਨਾਂ ਦੀ ਕਮਾਈ ਇਸ ਜਨਮ ਦੀ ਨਹੀਂ ਇਕੱਲੀ ਹੁੰਦੀ। ਆਪਣੇ ਵਿਦਿਆਰਥੀਆਂ ਨੂੰ ਮੈਂ ਇਹੀ ਆਖਦਾ ਹੁੰਦਾ ਕਿ ਜਵਾਨੀ 'ਚ ਮੈਂ ਕਵਿਤਾਵਾਂ ਵੀ ਲਿਖੀਆਂ, ਉਹ ਠੀਕ ਨਹੀਂ ਲੱਗੀਆਂ ਮੈਨੂੰ। ਕੁਛ ਮਹਾਰਾਜ ਬਾਬਤ ਲੇਖ ਲਿਖੇ, ਉਹ ਆਪਾਂ ਨੂੰ ਜਚੇ ਨਹੀਂ। ਫਿਰ ਫੈਸਲਾ ਇਹ ਕੀਤਾ ਕਿ ਇੰਨਾ ਸੋਹਣਾ ਲਿਖਿਆ ਜਾ ਚੁੱਕਿਆ ਜਿਹੜਾ ਮੇਰੇ ਤੋਂ ਪਹਿਲਾਂ ਵਡੇਰਿਆਂ ਦੁਆਰਾ, ਉਸੇ ਦਾ ਪਾਠ ਕਰੀਏ। ਮੈਂ ਆਪਣੇ ਵਿਦਿਆਰਥੀਆਂ ਨੂੰ ਇਹ ਮੈਸੇਜ ਦਿੰਦਾ ਹੁੰਦਾ ਹਰੇਕ ਕਲਾਸ 'ਚ ਕਿ ਪਿਆਰੇ ਬੱਚਿਓ, ਜੇ ਇਹ ਸਾਰਾ ਜਨਮ ਤੁਸੀਂ ਮਹਾਰਾਜ ਦੀ ਬਾਣੀ, ਮਹਾਰਾਜ ਦਾ ਇਤਿਹਾਸ ਪ੍ਰੇਮ ਪੂਰਵਕ ਪੜ੍ਹੋਗੇ ਤਾਂ ਫਿਰ ਤੁਹਾਨੂੰ ਬੇਅੰਤ ਵੱਡੀਆਂ ਸ਼ਾਨਾਂ ਮਿਲਣਗੀਆਂ ਅਗਲੇ ਜਨਮ 'ਚ। ਜੇ ਇਸ ਜਨਮ ਦੇ ਵਿੱਚ ਮਿਲ ਗਈਆਂ ਉਹ ਧੰਨ ਭਾਗ, ਲੇਕਿਨ ਨਹੀਂ ਮਿਲੀਆਂ ਕੋਈ ਪਛਤਾਵਾ ਨਹੀਂ। ਕੁਛ ਮਿੱਤਰ ਬੇਲੀ ਮਿਲਦੇ ਨੇ, ਕੁਛ ਕਿਤਾਬਾਂ ਮਿਲਦੀਆਂ ਨੇ, ਤੇ ਆਪਾਂ ਇਹ ਨਹੀਂ ਦਾਅਵਾ ਕਦੇ ਕੀਤਾ ਕਿ ਮੈਂ ਵਿਦਵਾਨ ਹਾਂ, ਆਪਾਂ ਵਿਦਿਆਰਥੀ ਹਾਂ। ਤੇ ਮੈਨੂੰ ਤਾਂ ਗੁਰੂ ਨਾਨਕ ਦੇਵ ਜੀ ਵੱਲੋਂ ਜਿਹੜੀ ਪ੍ਰਦਾਨ ਕੀਤੀ ਹੋਈ ਉਪਾਧੀ ਹੈ ਨਾ, ਸਿੱਖ, ਵਿਦਿਆਰਥੀ, ਸਿੱਖਣ ਵਾਲਾ, ਆਖਰੀ ਸਵਾਸਾਂ ਤੱਕ ਆਪਾਂ ਸਿੱਖ ਰਹਾਂਗੇ ਤਾਂ ਬਚਾਂਗੇ, ਸਿੱਖਦੇ ਰਹਾਂਗੇ, welcome ਕਰਾਂਗੇ ਸਾਰੇ ਸੰਸਾਰ ਦੇ ਗੁਣ, ਜਿੱਥੇ ਕਿਤੇ ਵੀ ਗੁਣੀ ਮਿਲੇਗਾ। ਲੈਂਗੁਏਜ ਕੀ ਸੀ ਮਹਾਰਾਜ ਦੀ? ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਤੋਂ ਸ਼ੁਰੂ ਕਰਕੇ ਮੈਂ ਵਿਟਨੈਸ ਹਾਂ, ਜਿਹਨੂੰ ਕੋਈ ਸ਼ੱਕ ਹੋਵੇ ਬੇਸ਼ੱਕ ਕੋਈ ਇਤਿਹਾਸ ਫਿਰ ਪੜ੍ਹੇ, ਦਸਮ ਪਾਤਸ਼ਾਹ ਹਜ਼ੂਰ ਤੱਕ ਇਹ ਸੀ ਸੁਭਾਅ, ਜਿੱਥੇ ਕਿਤੇ ਜਾਂਦੇ ਸਨ ਸਥਾਨਕ ਸੰਗਤ ਨੂੰ ਪੁੱਛਿਆ ਕਰਦੇ ਸਨ, ਭਾਈਓ ਇੱਥੇ ਕੋਈ ਗੁਣੀ ਹੈ, ਕੋਈ ਵਿਦਵਾਨ ਹੈ, ਉਹਦੇ ਚਰਨਾਂ 'ਚ ਬੈਠੀਏ, ਕੁਛ ਸਿੱਖੀਏ। ਇੱਥੇ ਕੋਈ ਬੰਦਗੀ ਕਰਨ ਵਾਲਾ ਫਕੀਰ ਹੋਵੇ, ਸਾਡੇ ਵੀ ਪਾਪ ਘਟਣ, ਅਸੀਂ ਵੀ ਸੰਸਾਰ ਤੋਂ ਮੁਕਤ ਹੋਈਏ। ਯਾਨੀ ਦੀਨ ਦੁਨੀਆ ਦੇ ਮਾਲਕ, ਉਹਨਾਂ ਦੀ ਲੈਂਗੁਏਜ ਇਹ ਸੀ, ਸਿੱਖਣ ਆਏ ਹਾਂ ਭਾਈਓ। ਆਪਾਂ ਨੂੰ ਐਗਜ਼ਾਮਪਲ ਦੱਸੀ ਜਾਂਦੀ ਹੈ, ਡਾਕਟਰ ਗੰਡਾ ਸਿੰਘ ਜੀ ਦੀ ਕਿਤਾਬ ਦੇ ਵਿੱਚ ਕੋਟ ਕੀਤਾ ਹੋਇਆ ਹੈ ਕਿ ਰਾਜਸਥਾਨ 'ਚ ਪਤਾ ਲੱਗ ਗਿਆ ਸੀ ਦਸਮ ਪਾਤਸ਼ਾਹ ਹਜ਼ੂਰ ਨੂੰ ਕਿ ਔਰੰਗਜ਼ੇਬ ਸੰਸਾਰ 'ਚੋਂ ਚਲਾ ਗਿਆ। ਮੁਲਾਕਾਤ ਵਾਸਤੇ ਜਾਣਾ ਸੀ ਨਾ ਦੱਖਣ 'ਚ ਜ਼ਫਰਨਾਮਾ ਲਿਖਣ ਤੋਂ ਬਾਅਦ।
ਤੋ ਕਹਿਣ ਲੱਗੇ ਕਿ ਹੁਣ ਪ੍ਰੋਗਰਾਮ ਤਾਂ ਦੱਖਣ ਜਾਣ ਦਾ ਰਹੇਗਾ, ਔਰੰਗਜ਼ੇਬ ਨੂੰ ਨਹੀਂ ਮਿਲ ਸਕਾਂਗੇ, ਕੋਈ ਗੱਲ ਨਹੀਂ, ਲੇਕਿਨ ਬਹਾਦਰ ਸ਼ਾਹ ਨੂੰ ਤਖਤ ਨਸ਼ੀਨੀ ਦੀ ਹੁਣ ਲੜਾਈ ਹੋਣੀ ਹੈ, ਆਪਾਂ ਉਹਦੀ ਮਦਦ ਕਰਨੀ। ਸਾਧ ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਇਤਿਹਾਸ ਦੇ ਵਿੱਚੋਂ ਕਿ ਦੋ ਵਾਰ ਇਹ ਜਿਹੜਾ ਬਹਾਦਰ ਸ਼ਾਹ ਸੀ ਨਾ, ਇਹਦਾ ਨਾਂ ਸ਼ਾਹਜ਼ਾਦਾ ਮੁਅੱਜ਼ਮ ਸੀ ਪਹਿਲਾਂ। ਔਰੰਗਜ਼ੇਬ ਨੇ ਸਿੱਖਾਂ ਦੀ ਬਗਾਵਤ ਦਬਾਉਣ ਵਾਸਤੇ ਪੰਜਾਬ ਵਿੱਚ ਦੋ ਵਾਰੀ ਲੱਖ ਲੱਖ ਤੋਂ ਵਧੇਕ ਫੌਜ ਦੇ ਕੇ ਤੋਰਿਆ ਸੀ। ਤੇ ਮੈਨੂੰ ਪਤਾ ਨਹੀਂ ਸੀ ਲੱਗਦਾ ਵੀ ਉਹ ਸਿੱਖਾਂ ਦਾ ਨੁਕਸਾਨ ਨਹੀਂ ਕਰਦਾ ਸੀ। ਪਹਾੜੀਆਂ 'ਚ, ਜੰਗਲਾਂ 'ਚ ਗੇੜੇ ਗੂੜੇ 'ਚ ਕੱਢ ਕੇ ਫਿਰ ਵਾਪਸ ਦਿੱਲੀ ਚਲਾ ਜਾਂਦਾ ਸੀ। ਉਹ ਹੁਣ ਮੈਨੂੰ ਇਹਨਾਂ ਗੱਲਾਂ ਦੀ ਸਮਝ ਆਉਂਦੀ ਹੈ ਕਿ ਭਾਈ ਨੰਦ ਲਾਲ ਜੀ ਉਹਨਾਂ ਦੇ ਅਧਿਆਪਕ ਸਨ। ਅਰਬੀ ਤੇ ਫਾਰਸੀ ਬਹਾਦਰ ਸ਼ਾਹ ਨੇ ਭਾਈ ਨੰਦ ਲਾਲ ਜੀ ਦੇ ਚਰਨਾਂ 'ਚ ਬੈਠ ਕੇ ਸਿੱਖੀ ਸੀ। ਇਹ ਮੱਤ ਭਾਈ ਨੰਦ ਲਾਲ ਜੀ ਦੀ ਸੀ ਕਿ ਬੇਅੰਤ ਵੱਡੇ ਪੈਗੰਬਰ ਨੇ, ਉਹਨਾਂ ਤੋਂ ਅਸੀਸਾਂ ਮੰਗਣੀਆਂ ਨੇ, ਦੁਆਵਾਂ ਮੰਗਣੀਆਂ ਨੇ, ਹੱਲੇ ਨਹੀਂ ਕਰਨੇ, ਕੀਤੇ ਨਹੀਂ ਸੀ। ਇਹਦਾ ਫਲਸਰੂਪ ਹੀ ਸੀ ਕਿ ਸ਼ਾਹਜ਼ਾਦਾ ਮੁਅੱਜ਼ਮ ਦੀ ਮਦਦ ਕਰਨ ਵਾਸਤੇ ਮਹਾਰਾਜ ਨੇ ਫੈਸਲਾ ਕੀਤਾ। ਮੈਂ ਤਾਂ ਇਸ ਨਤੀਜੇ ਤੇ ਪਹੁੰਚਿਆ ਕਿ ਜੇ ਸੈਨਿਕਾਂ ਦੀ ਟੁਕੜੀ ਲੈ ਕੇ ਘੋੜਸਵਾਰਾਂ ਨੂੰ ਨਾਲ ਲੈ ਕੇ ਦੱਖਣ 'ਚ ਮਹਾਰਾਜ ਨਾ ਵੀ ਜਾਂਦੇ, ਅਸੀਸ ਹੀ ਦੇ ਦਿੰਦੇ, ਤਾਂ ਉਹਨੂੰ ਗੱਦੀ ਨਸੀਬ ਹੋ ਜਾਣੀ ਸੀ, ਪਰ ਉਹਨੂੰ ਪਤਾ ਨਹੀਂ ਲੱਗਣਾ ਸੀ, ਮੁਸਲਮਾਨਾਂ ਨੂੰ ਪਤਾ ਨਹੀਂ ਲੱਗਣਾ ਸੀ। ਸੋ ਮਹਾਰਾਜ ਨੇ ਗੱਦੀ ਨਸ਼ੀਨ ਕੀਤੇ, ਥਰੋਨ ਤੇ ਬਿਠਾਏ, ਤੇ ਆਪਾਂ ਨੂੰ ਪਤਾ ਹੈ ਕਿ ਬੜੇ ਮਾਨ ਸਨਮਾਨ ਜਿੰਨੇ ਬਹਾਦਰ ਸ਼ਾਹ ਕੋਲ ਸਨ, ਉਹ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਪਣ ਕੀਤੇ। ਤੋ ਮੇਰੇ ਕੋਲ ਚਿੱਠੀ ਆਈ ਮਹਿੰਦਰਪਾਲ ਕੋਹਲੀ ਦੀ। ਮਹਿੰਦਰਪਾਲ ਕੋਹਲੀ ਅੰਗਰੇਜ਼ੀ ਦੇ ਹਿੰਦੂ ਖੱਤਰੀ ਸਨ, ਹੁਣ ਡੈਥ ਹੋ ਗਈ ਉਹਨਾਂ ਦੀ ਸਾਲ ਡੇਢ ਸਾਲ ਪਹਿਲਾਂ। ਇਹ ਘਟਨਾ ਕੋਈ ਤਕਰੀਬਨ ਢਾਈ ਤਿੰਨ ਸਾਲ ਪਹਿਲਾਂ ਦੀ ਹੈ। ਚਿੱਠੀ 'ਚ ਉਹਨਾਂ ਨੇ ਲਿਖਿਆ, ਛੱਤੀਸਗੜ੍ਹ ਰਹਿੰਦੇ ਸੀ, ਪੰਜਾਬ 'ਚੋਂ ਰਿਟਾਇਰ ਹੋ ਕੇ ਆਪਣੀ ਇੱਕੋ ਧੀ ਸੀ ਉਹਨਾਂ ਦੀ, ਛੱਤੀਸਗੜ੍ਹ ਵਸਦੀ ਤੇ ਉੱਥੇ ਟਿਕਾਣਾ ਕੀਤਾ। ਮਹੀਨੇ ਦੋ ਮਹੀਨਿਆਂ ਬਾਅਦ ਮੇਰੇ ਕੋਲ ਉਹਨਾਂ ਦਾ ਖਤ ਆ ਜਾਂਦਾ ਸੀ। ਮੈਂ ਇਹ ਗੱਲ ਸ਼ੇਅਰ ਇਸ ਕਰਕੇ ਲੱਗਿਆ ਕਿ ਵੱਡਿਆਂ ਨੇ ਜੋ ਜੋ ਕੁਛ ਪ੍ਰਤੀਤ ਕੀਤਾ ਤੇ ਮੇਰੇ ਤੱਕ ਪਹੁੰਚਾਇਆ, ਚਾਹੇ ਮੈਨੂੰ ਕਿਤਾਬ 'ਚੋਂ ਮਿਲਿਆ। ਆਪਾਂ ਇਹ ਫੈਸਲਾ ਕੀਤਾ ਕਿ ਜਦੋਂ ਮਹਾਰਾਜ ਨੇ ਆਪਾਂ ਨੂੰ ਵੰਡ ਕੇ ਛਕਣ ਦਾ ਹੁਕਮ ਦਿੱਤਾ ਤਾਂ ਉਹ ਕੇਵਲ ਕੜਾਹ ਪ੍ਰਸ਼ਾਦ ਜਾਂ ਲੰਗਰ ਪ੍ਰਸ਼ਾਦਾ ਨਹੀਂ ਹੈਗਾ। ਜੋ ਕੋਈ ਗੁਣ, ਵਿੱਦਿਆ, ਮਹਾਰਾਜ ਦੇ ਜਸ ਗਾਇਨ ਦਾ ਕੋਈ ਵਾਕ ਜੋ ਮੇਰੇ ਕੋਲ ਆਇਆ, ਮੈਂ ਕਦੇ ਇਹ ਨਹੀਂ ਪ੍ਰਤੀਤ ਕੀਤਾ ਮੇਰੇ ਨਾਲ ਦੀ ਸਵਾਰੀ ਬੱਸ 'ਚ ਬੈਠੀ ਹੈ, ਜਹਾਜ਼ 'ਚ ਬੈਠੀ ਹੈ, ਟਾਂਗੇ 'ਚ ਬੈਠੀ ਹੈ, ਵੀ ਇਹ sikh ਹੈ ਕਿ ਹਿੰਦੂ ਹੈ ਕਿ ਮੁਸਲਮਾਨ ਹੈ। ਗੁਰੂ ਮਹਾਰਾਜ ਦੀਆਂ ਗੱਲਾਂ ਸ਼ੁਰੂ ਕਰ ਦਿੰਦੇ ਹਾਂ, ਉਹਦੇ ਨਾਲ ਆਪਣੀ ਇੱਜ਼ਤ ਬਣਦੀ ਹੈ। ਮੈਨੂੰ ਇਉਂ ਲੱਗਦਾ ਕਿ ਮੈਂ ਬੇਅੰਤ ਵੱਡੇ ਖਾਨਦਾਨ ਦਾ ਬੱਚਾ ਹਾਂ। ਵਡਿੱਤਣ ਉਹਨਾਂ ਦੀ, ਕਮਾਈਆਂ ਉਹਨਾਂ ਨੇ ਕੀਤੀਆਂ, ਲੇਕਿਨ ਇੱਜ਼ਤ ਆਪਾਂ ਨੂੰ ਖਾਮਖਾ ਮਿਲੀਆਂ। ਤੋ ਮਹਿੰਦਰਪਾਲ ਕੋਹਲੀ ਦਾ ਖਤ ਆਇਆ, ਉਹਦੇ 'ਚ ਕੀ ਲਿਖਿਆ ਹੋਇਆ, ਬੇਅੰਤ ਆਨੰਦ ਆਇਆ ਮੈਨੂੰ ਪੜ੍ਹ ਕੇ। ਕਹਿਣ ਲੱਗੇ, ਲਿਖਿਆ ਖਤ 'ਚ ਕਿ ਪਿਆਰੇ ਮਿੱਤਰ, ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ। ਮੈਂ ਗੁਰਦੁਆਰਾ ਸਾਹਿਬ 'ਚ ਗਿਆ, ਕੀਰਤਨ ਸੁਣਿਆ, ਫਿਰ ਲੰਗਰ ਛਕਿਆ, ਲੰਗਰ ਛਕ ਕੇ ਫਿਰ ਮੈਂ ਘਰ ਆ ਗਿਆ। ਇੰਨਾ ਮਨ ਆਨੰਦ 'ਚ ਸੀ ਕਿ ਤੂੰ ਯਾਦ ਆਇਆ, ਤੈਨੂੰ ਖਤ ਲਿਖਣ ਦਾ ਫੈਸਲਾ ਕੀਤਾ।
ਕਹਿੰਦੇ ਮੈਂ ਇਹ ਸੋਚਦਾ ਰਿਹਾ ਕਿ ਪੱਚੀ ਸੌ ਸਾਲ ਪਹਿਲੋਂ ਕਪਿਲਵਸਤੂ ਦੇ ਮਹਿਲਾਂ ਚੋਂ ਇੱਕ ਰਾਜਕੁਮਾਰ ਨਿਕਲਿਆ ਬਾਹਰ, ਜਿਹਦਾ ਨਾਮ ਮਹਾਤਮਾ ਬੁੱਧ ਸੀ। ਹੱਥ 'ਚ ਉਹਨੇ ਮੰਗਤਿਆਂ ਦਾ ਠੂਠਾ ਫੜਿਆ ਤੇ ਇੱਕ ਪੂਰੇ ਦੇ ਪੂਰੇ ਰਾਸ਼ਟਰ ਨੂੰ ਮੰਗਤਿਆਂ ਦਾ ਰਾਸ਼ਟਰ ਬਣਾ ਦਿੱਤਾ। ਪੂਰੀ ਕੌਮ ਮੰਗਤਿਆਂ ਦੀ ਕੌਮ ਹੋ ਗਈ। ਆਪਾਂ ਨੂੰ ਪਤਾ ਇਸ ਗੱਲ ਦਾ ਕਿ ਜੈਨੀ ਤੇ ਬੋਧੀ ਕੰਮ ਕਰਕੇ ਖਾਣ ਨੂੰ ਚੰਗਾ ਨਹੀਂ ਸਮਝਦੇ, ਮੰਗ ਕੇ ਖਾਣਾ ਉਹਨਾਂ ਨੇ। ਅਸੀਂ ਸੈਮੀਨਾਰ ਕਰਦੇ ਹਾਂ, ਬੋਧੀ ਆਉਂਦੇ ਨੇ, ਜੈਨੀ ਆਉਂਦੇ ਨੇ, ਸਾਡੇ ਵੱਲੋਂ ਦਿੱਤਾ ਖਾਣਾ ਜੋ ਤਿਆਰ ਕੀਤਾ ਸੀ ਉਹ ਨਹੀਂ, ਨਾ ਜੀ ਅਸੀਂ ਗਲੀਆਂ ਜਾਵਾਂਗੇ, ਮੰਗਾਂਗੇ, ਫਿਰ ਖਾਵਾਂਗੇ। ਇਹ ਉਹਨਾਂ ਦਾ ਕਲਚਰ ਹੈ, ਇਹ ਉਹਨਾਂ ਨੂੰ ਉਹਨਾਂ ਦੇ ਵੱਡਿਆਂ ਨੇ ਦੱਸਿਆ। ਤੋ ਮਹਿੰਦਰਪਾਲ ਕੋਹਲੀ ਲਿਖਦੇ ਨੇ ਕਿ ਕਪਿਲਵਸਤੂ ਦੇ ਮਹਿਲਾਂ ਚੋਂ ਰਾਜਕੁਮਾਰ ਨਿਕਲਿਆ ਤੇ ਹੱਥ 'ਚ ਠੂਠਾ ਫੜਿਆ, ਪੂਰਾ ਰਾਸ਼ਟਰ ਮੰਗਤਿਆਂ ਦਾ ਰਾਸ਼ਟਰ ਬਣਾ ਦਿੱਤਾ। ਫੇਰ ਇਹਦੇ ਤੋਂ ਬਾਅਦ ਕੀ ਹੋਇਆ? ਦੋ ਹਜ਼ਾਰ ਸਾਲ ਲੰਘੇ, ਇੱਕ ਸਾਦੇ ਜਿਹੇ ਪਿੰਡ 'ਚ ਸਾਦੇ ਪਰਿਵਾਰ 'ਚ ਇੱਕ ਜਵਾਨ ਤਲਵੰਡੀ ਰਾਏ ਭੋਏ ਪੈਦਾ ਹੋਇਆ। ਇੱਕ ਬੱਚਾ ਪੈਦਾ ਹੋਇਆ ਜਿਹਦੀਆਂ ਅੱਖਾਂ 'ਚ ਸੁਪਨੇ ਸਨ, ਫੈਸਲਾ ਸੀ ਕਿ ਦੁਨੀਆ ਬਦਲਣੀ ਹੈ। ਸਾਰੀ ਉਮਰ ਬੰਦਗੀ ਕੀਤੀ, ਏਸ਼ੀਆ ਦੇ ਵਿੱਚ ਘੁੰਮੇ, ਵੱਡੇ ਵੱਡੇ ਮੱਠਾਂ 'ਚ ਗਏ, ਛੋਟਿਆਂ ਥਾਵਾਂ ਤੇ ਨਹੀਂ ਗਏ। ਅੱਜ ਜੋ ਸਟੇਟਸ ਹਾਰਵਰਡ ਦਾ ਹੈ ਦੁਨੀਆ 'ਚ, ਉਹ ਸਟੇਟਸ ਬਗਦਾਦ ਦਾ ਸੀ ਗੁਰੂ ਨਾਨਕ ਦੇਵ ਜੀ ਵੇਲੇ। ਵੱਡੀਆਂ ਥਾਵਾਂ ਤੇ ਗਏ, ਵੱਡਿਆਂ ਨਾਲ ਗੱਲਾਂ ਕੀਤੀਆਂ। ਸ਼ੁਰੂ ਇੱਥੋਂ ਹੀ ਕੀਤਾ ਕਿ ਤੁਹਾਡੇ ਤੋਂ ਸਿੱਖਣਾ ਆਇਆ, ਲੇਕਿਨ ਪਾਣੀ ਨੇ ਉੱਪਰੋਂ ਹੇਠਾਂ ਵੱਲ ਵਗਣਾ। ਬੇਅੰਤ ਉੱਚੇ ਪਰਬਤ ਦੇ ਉੱਤੇ ਬਿਰਾਜਮਾਨ ਸਨ ਮਹਾਰਾਜ, ਉਹਨਾਂ ਦੀ ਗੱਲਾਂ ਹਰੇਕ ਨੇ ਪ੍ਰੇਮ ਨਾਲ ਸੁਣੀਆਂ। ਤਾਂ ਮਹਿੰਦਰਪਾਲ ਕੋਹਲੀ ਨੇ ਲਿਖਿਆ ਕਿ ਇਸ ਜਵਾਨ ਨੇ ਤਲਵੰਡੀ ਰਾਏ ਭੋਏ ਦੇ ਵਿੱਚ ਜਿਹੜੇ ਪੈਦਾ ਹੋਏ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਉਹਨਾਂ ਨੇ ਸਾਰੀ ਉਮਰ ਬੰਦਗੀ ਕੀਤੀ, ਵਿੱਦਿਆ ਥੋੜ੍ਹੇ ਜਿਹਾ ਸਮਾਂ ਹਾਸਲ ਕੀਤੀ, ਬਾਕੀ ਵੰਡੀ ਸੰਸਾਰ 'ਚ, ਏਸ਼ੀਆ 'ਚ। ਅਖੀਰਲੀ ਉਮਰ 'ਚ ਫੈਸਲਾ ਕੀਤਾ ਖੇਤੀ ਕਰਨੀ, ਮੱਝਾਂ ਚਾਰੀਆਂ, ਖੇਤੀ ਕੀਤੀ, ਹਲ ਵਾਹਿਆ। ਤੇ ਫਿਰ ਮੇਰੇ ਹੱਥ ਉਹਨਾਂ ਨੇ ਇੱਕ ਕੜਾਹਾ ਤਿਆਰ ਕੀਤਾ ਖੀਰ ਦਾ, ਮੈਨੂੰ ਬੁਲਾਇਆ, ਕਹਿਣ ਲੱਗੇ ਭਾਈ ਲੋੜਵੰਦਾਂ ਨੂੰ ਛਕਾ, ਨਾਲੇ ਖੁਦ ਛਕ। ਸੱਚੇ ਪਾਤਸ਼ਾਹ ਨੇ ਮੰਗਤਿਆਂ ਦੇ ਰਾਸ਼ਟਰ ਨੂੰ ਦਾਤਿਆਂ ਦਾ ਰਾਸ਼ਟਰ ਬਣਾ ਦਿੱਤਾ। ਮੈਂ ਲਗਾਤਾਰ ਇਹ ਸੋਚਦਾ ਰਹਿੰਦਾ ਸੀ ਵੀ ਕੀ ਲੋੜ ਸੀ ਭਲਾ, ਜੇ ਅਖੀਰਲੀ ਉਮਰ 'ਚ ਮਹਾਰਾਜ ਹਲ ਨਾ ਵਾਹੁੰਦੇ, ਖੇਤੀ ਨਾ ਕਰਦੇ, ਤਾਂ ਕੰਮ ਨਹੀਂ ਚੱਲ ਸਕਦਾ ਸੀ ਉਹਨਾਂ ਦਾ। ਉਹਨਾਂ ਨੇ ਦੱਸਣਾ ਸੀ ਵੀ ਕਿਤੇ ਮੇਰੀ ਸੰਗਤ, ਮੇਰਾ ਪਰਿਵਾਰ ਇਹ ਨਾ ਸਮਝ ਲਏ ਵੀ ਇਹ ਅਵਾਰਾਗਰਦੀ ਸਭ ਤੋਂ ਸੰਸਾਰ 'ਚ ਸੋਹਣੀ ਚੀਜ਼ ਹੈ। ਇਉਂ ਨਹੀਂ। ਮੈਂ ਕਿਤੇ ਗਲਤੀ ਨਾਲ ਇਹ ਕਹਿ ਬੈਠਿਆ ਸਾਧ ਸੰਗਤ ਜੀ ਵੀ ਬਾਬਾ ਜੀ ਨੇ ਸਾਰੀ ਉਮਰ ਉਲਟੇ ਕੰਮ ਹੀ ਕੀਤੇ। ਅਸੀਂ ਸਾਰੀ ਉਮਰ ਦੁਨੀਆਦਾਰੀ ਕਰਦੇ ਹਾਂ, ਅਖੀਰਲੀ ਉਮਰ ਦੇ ਵਿੱਚ ਅਸੀਂ ਗੁਟਕਾ ਹੱਥ 'ਚ ਫੜ ਲੈਂਦੇ ਤੇ ਮਹਾਰਾਜ ਦਾ ਨਾਂ ਲੈਣ ਲੱਗ ਜਾਂਦੇ। ਬਾਬਾ ਜੀ ਨੇ ਉਲਟ ਕੀਤਾ। ਉਹ ਮੇਰਾ ਦੋਸਤ ਕਹਿਣ ਲੱਗਿਆ, ਤੂੰ ਤੇਰੀ ਜ਼ੁਬਾਨ ਉਲਟੀ ਹੈ, ਆਪਾਂ ਉਲਟ ਕੰਮ ਕਰਦੇ ਆਂ। ਕਹੇ ਬਾਬਾ ਜੀ ਨੇ ਮਹਾਰਾਜ ਨੇ ਜੋ ਕੀਤਾ ਉਹ ਠੀਕ ਕੀਤਾ। ਆਪਣੇ ਵਾਸਤੇ ਉਹੀ ਆਈਡੀਅਲ ਹੈ, ਆਪਣੇ ਵਾਸਤੇ ਆਦਰਸ਼ ਜ਼ਿੰਦਗੀ 'ਚ ਉਹੀ ਰਹੇਗਾ ਜੋ ਉਹਨਾਂ ਨੇ ਕੀਤਾ। ਜੋ ਆਪਾਂ ਕਰਦੇ ਹਾਂ ਉਲਟ ਕਰਦੇ ਹਾਂ। ਦੂਜੀ ਗੱਲ ਜਿਹੜੀ ਮੈਂ ਆਪ ਜੀ ਦੀ ਨਜ਼ਰ ਕਰਨੀ ਸੀ ਉਹ ਇਹ ਕਿ ਕਿਸਮਤ ਮੇਰੀ ਚੰਗੀ, ਗੁਣਵਾਨ ਮਹਾਂਪੁਰਖਾਂ ਨਾਲ ਆਪਣਾ ਵਾਹ ਪਿਆ।
ਡੇਢ ਸਾਲ ਪਹਿਲਾਂ ਚੈਲ 'ਚ ਇੱਕ ਬੇਅੰਤ ਵੱਡੇ ਸ਼ਾਇਰ ਤੇ ਅਰਬੀ ਫਾਰਸੀ ਦੇ ਵਿਦਵਾਨ ਵਸਦੇ ਸਨ, ਉਹਨਾਂ ਦਾ ਨਾਂ ਸੀ ਭਾਈ ਲక్ష్ਮੀਰ ਸਿੰਘ। ਇੱਕ ਸਾਲ ਪ- ਪਿੱਛੇ ਪੰਦਰਾਂ ਫਰਵਰੀ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਮੇਰੀ ਕਿਸਮਤ ਚੰਗੀ ਕਿ ਸੰਸਾਰ ਤਿਆਗਣ ਤੋਂ ਪਹਿਲੋਂ ਪਹਿਲੋਂ ਦੋ ਦਿਨ ਪੂਰੇ ਤੇ ਤੀਜਾ ਦਿਨ ਅੱਧਾ, ਮਤਲਬ ਕਿ ਢਾਈ ਦਿਨ ਮੈਂ ਉਹਨਾਂ ਦੀ ਸੰਗਤ ਕੀਤੀ। ਉੱਨੀ ਸੌ ਉਣਹੱਤਰ 'ਚ ਉਹਨਾਂ ਦਾ ਇੱਕ ਗ੍ਰੰਥ ਛਪਿਆ ਸੀ ਫਾਰਸੀ 'ਚ, ਨਜ਼ਮ 'ਚ, ਉਹਦਾ ਨਾਂ ਸੀ ਮੁਨਾਜਾਤ ਬਾਮਦਾਦੀ। ਮੁਨਾਜਾਤ ਬਾਮਦਾਦੀ ਸ਼ਬਦ ਦਾ ਅਰਥ ਹੈ ਅੰਮ੍ਰਿਤ ਵੇਲੇ ਦੀ ਨਮਾਜ਼, ਕਿਉਂਕਿ ਫਾਰਸੀ ਜਾਣਨ ਵਾਲੇ ਲੋਕਾਂ ਲਈ ਜਪਜੀ ਸਾਹਿਬ ਦਾ ਤਰਜਮਾ ਕੀਤਾ ਸੀ ਨਜ਼ਮ 'ਚ, ਇਸ ਕਰਕੇ ਇਹਦਾ ਨਾਂ ਉਹਨਾਂ ਨੇ ਇਹੀ ਰੱਖਣਾ ਸੀ। ਤੋ ਫੈਸਲਾ ਮੇਰਾ ਇਹ ਸੀ, ਗੁਣ ਜੋ ਮੈਂ ਸੁਣੇ ਉਹਨਾਂ ਦੇ ਗ੍ਰੰਥ ਦੇ, ਕਿ ਆਪਾਂ ਗੁਰਮੁਖੀ ਅੱਖਰਾਂ 'ਚ ਕਰੀਏ। ਮੈਂ ਵਾਈਸ ਚਾਂਸਲਰ ਸਾਹਿਬ ਨਾਲ ਗੱਲ ਕੀਤੀ ਵੀ ਭਾਈ ਨੰਦ ਲਾਲ ਜੀ ਜਾਂ ਮਹਾਰਾਜ ਦਸਮ ਪਾਤਸ਼ਾਹ ਜੀ ਦਾ ਜ਼ਫਰਨਾਮਾ ਇਸ ਕਰਕੇ ਸਾਨੂੰ ਯਾਦ ਹੋ ਗਿਆ, ਇਸ ਕਰਕੇ ਸਾਨੂੰ ਉਹਨਾਂ ਦੇ ਸ਼ੇਰ ਬੇਅੰਤ ਪਿਆਰੇ ਲੱਗਦੇ ਨੇ ਕਿ ਉਹ ਗੁਰਮੁਖੀ ਅੱਖਰਾਂ 'ਚ ਮਿਲਦੇ ਨੇ। ਅੱਜ ਕੱਲ੍ਹ ਫਾਰਸੀ ਜਾਣਨ ਵਾਲੇ ਤਾਂ ਹਨ ਨਹੀਂ, ਤੋ ਕਿਉਂ ਨਾ ਮੁਨਾਜਾਤ ਬਾਮਦਾਦੀ ਆਪਾਂ ਗੁਰਮੁਖੀ ਅੱਖਰਾਂ 'ਚ ਕਰੀਏ। ਮੇਰੀ ਬੇਨਤੀ ਸਵੀਕਾਰ ਕੀਤੀ ਗਈ, ਅਸੀਂ ਤਿਆਰ ਕਰ ਲਿਆ। ਉਹਨਾਂ ਨੂੰ ਚੈਲ ਜਾ ਕੇ ਫਿਰ ਇਸ ਗ੍ਰੰਥ ਦੇ ਵਿੱਚ ਕੋਈ ਨੁਕਸ ਨਾ ਹੋਵੇ ਅਸੀਂ ਦਿਖਾਣਾ ਸੀ। ਪ੍ਰੋਫੈਸਰ ਤਾਰਿਕ ਕਫਾਇਤੁੱਲਾ ਸਾਹਿਬ ਉਹ ਮੇਰੇ ਨਾਲ ਗਏ, ਫਾਰਸੀ ਡਿਪਾਰਟਮੈਂਟ ਦੇ ਮੁਖੀ, ਤੇ ਅਸੀਂ ਪਹੁੰਚ ਗਏ ਚੈਲ। ਤੋ ਤਰਾਸੀ ਚੁਰਾਸੀ ਸਾਲ ਦੀ ਉਮਰ ਸੀ ਉਹਨਾਂ ਦੀ। ਗੱਲਾਂ ਦਾ ਸਿਲਸਿਲਾ ਸ਼ੁਰੂ ਹੋਇਆ। ਮੈਂ ਕਿਹਾ ਜੀ ਭਾਈ ਸਾਹਿਬ ਜੀ ਕੰਮ ਸ਼ੁਰੂ ਕਰੀਏ? ਉਹ ਕਹਿੰਦੇ ਕਿਉਂ, ਅੱਜ ਨਹੀਂ ਕੰਮ ਸ਼ੁਰੂ ਕਰਨਾ, ਅੱਜ ਤਾਂ ਆਪਣ ਮੈਂ ਕੀ ਹਾਂ, ਕਿੱਥੇ ਪੜ੍ਹਿਆ, ਕੀ ਕੀ ਕੀਤਾ, ਮਹਾਰਾਜ ਦੀਆਂ ਕਿਵੇਂ ਬਰਕਤਾਂ ਹਾਸਲ ਹੋਈਆਂ, ਅੱਜ ਤਾਂ ਮੈਂ ਸਿਰਫ ਉਹ ਗੱਲਾਂ ਦੱਸਾਂਗਾ ਤੁਹਾਨੂੰ, ਕੱਲ੍ਹ ਨੂੰ ਕਰਾਂਗੇ ਕੰਮ। ਫਿਰ ਕਹਿੰਦੇ ਕੱਲ੍ਹ ਨੂੰ ਵੀ ਤਾਂ ਕਰਾਂਗੇ ਜੇ ਜੀ ਕੀਤਾ। ਮੈਂ ਸਾਰੀ ਉਮਰ ਮੌਜ ਕੀਤੀ ਹੈ, ਬਸ ਮਹਾਰਾਜ ਦੇ ਉੱਤੇ ਧਿਆਨ ਰੱਖਿਆ, ਕਿਸੇ ਦੇ ਘਰ ਤੇ ਸਵਾਲੀ ਬਣ ਕੇ ਨਹੀਂ ਗਏ। ਮੈਨੂੰ ਕਹਿਣ ਲੱਗੇ ਕਦੀ ਦੇਖਿਆ ਕਿ ਸਰਦੀਆਂ ਦੇ ਦਿਨਾਂ 'ਚ ਘਾਹ ਨਹੀਂ ਹੋਏਗਾ ਤੇ ਫਿਰ ਹਿਰਨ ਫਿਕਰਮੰਦ ਹੋ ਕੇ ਘਾਹ ਇਕੱਠਾ ਕਰਦੇ ਫਿਰਨ? ਉਹਨਾਂ ਨੂੰ ਭਰੋਸਾ ਹੈ ਰੱਬ ਸੱਚੇ ਤੇ, ਇਸ ਕਰਕੇ ਉਹਨਾਂ ਨੂੰ ਸਰਦੀਆਂ ਦੇ ਵਿੱਚ ਵੀ ਮਿਲੇਗਾ, ਗਰਮੀਆਂ ਵਿੱਚ ਵੀ ਮਿਲੇਗਾ, ਭੁੱਖ ਨਾਲ ਨਹੀਂ ਮਰਨਗੇ। ਚਿੰਤਾ ਨਾ ਕਰੋ ਤੁਸੀਂ, ਇਹ ਗ੍ਰੰਥ ਮਿਹਰ ਹੈ, ਇਹਦੇ ਬਾਰੇ ਜਦੋਂ ਦਿਲ ਕੀਤਾ ਉਦੋਂ ਕਰਾਂਗੇ। ਜੋ ਗੱਲਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਬਾਰੇ ਛੇੜੀਆਂ, ਕਿਆ ਬਾਤ ਹੈ ਜੀ। ਮੈਨੂੰ ਇਹ ਇਹ ਨਸ਼ਾ ਅਖੀਰਲੀ ਉਮਰਾਂ ਤੱਕ ਮੇਰਾ ਉਤਰੇਗਾ ਨਹੀਂ। ਦੋ ਤਿੰਨ ਐਗਜ਼ਾਮਪਲਾਂ ਤੁਹਾਡੀ ਨਜ਼ਰ ਕਰਨੀਆਂ ਨੇ, ਮੈਨੂੰ ਲੱਗਦਾ ਕਿ ਤੁਸੀਂ ਆਨੰਦ ਮਾਣੋਗੇ। ਕਹਿਣ ਲੱਗੇ ਗੁਰੂ ਨਾਨਕ ਦੇਵ ਜੀ ਦੀਆਂ ਗੱਲਾਂ ਛਿੜੀਆਂ ਨਾ, ਜਪਜੀ ਸਾਹਿਬ ਦੀਆਂ ਗੱਲਾਂ ਛਿੜੀਆਂ। ਕਹਿਣ ਲੱਗੇ ਕਿ ਭਾਈਓ ਬੇਅੰਤ ਮਿਹਰਬਾਨੀਆਂ ਕੀਤੀਆਂ ਮਹਾਰਾਜ ਨੇ ਆਪਣੇ ਤੇ, ਕਰੀ ਜਾ ਰਹੇ ਨੇ ਲਗਾਤਾਰ। ਉਹ ਮਿਹਰਬਾਨੀਆਂ ਕਦੇ ਗਿਣ ਕੇ ਕਰਦੇ ਨੇ? ਉਹਨਾਂ ਨੇ ਗਿਣਤੀ ਕੀਤੀ ਹੈ ਵੀ ਕਿੰਨੀਆਂ ਮਿਹਰਬਾਨੀਆਂ ਕੀਤੀਆਂ। ਫਿਰ ਕਹਿਣ ਲੱਗੇ ਜਿਹੜਾ ਵੱਡਾ ਸ਼ਾਹੂਕਾਰ ਹੈ ਨਾ, ਉਹਨੂੰ ਤੁਸੀਂ ਪੁੱਛੋ ਕਿੰਨੇ ਪੈਸੇ ਨੇ ਭਾਈ ਤੇਰੇ ਕੋਲ, ਉਹ ਆਖੇਗਾ ਮੈਨੂੰ ਕੀ ਪਤਾ, ਮੇਰੇ ਮੁਨੀਮ ਨੂੰ ਪੁੱਛ ਲਓ, ਮੇਰੇ ਮੁਨੀਮ ਨੂੰ ਪਤਾ ਹੋਏਗਾ।
ਫਿਰ ਕਹਿਣ ਲੱਗੇ, ਪ੍ਰੋਫੈਸਰ ਸਾਹਿਬਾਨ, ਆਪਾਂ ਮਹਾਰਾਜ ਦੇ ਮੁਨੀਮ ਬਣੇ ਫਿਰਦੇ ਹਾਂ ਕਿਉਂਕਿ ਹੱਥਾਂ 'ਚ ਕਿਤਾਬ ਹੈ, ਹੱਥਾਂ 'ਚ ਕਾਪੀ ਹੈ, ਪਤਾ ਆਪਾਂ ਨੂੰ ਵੀ ਨਹੀਂ ਹੈ ਉਹਨਾਂ ਦੇ ਹਿਸਾਬਾਂ ਦਾ। ਲੇਕਿਨ ਲੋਕ ਇਹ ਸਮਝਦੇ ਨੇ ਕਿ ਇਹ ਵੱਡਿਆਂ ਦੇ ਮੁਨੀਮ ਨੇ, ਇਹਨਾਂ ਤੋਂ ਥੋੜ੍ਹੇ ਬਹੁਤ ਖਜ਼ਾਨਾ, ਥੋੜ੍ਹੇ ਬਹੁਤੇ ਪੈਸੇ ਆਪਾਂ ਨੂੰ ਨਸੀਬ ਹੋਣਗੇ, ਆਪਾਂ ਆਪਣਾ ਫਰਜ਼ ਤਾਂ ਨਿਭਾਵਾਂਗੇ ਜਿੰਨਾ ਕੁ ਸਾਨੂੰ ਪਤਾ ਹੈ ਮਹਾਰਾਜ ਬਾਰੇ ਦੱਸਾਂਗੇ। ਲੇਕਿਨ ਸੱਚ ਇਹ ਹੈ ਕਿ ਬੇਅੰਤ ਵੱਡੇ ਸਨ ਉਹ, ਆਪਾਂ ਨੂੰ ਪਤਾ ਨਹੀਂ ਲੱਗਦਾ ਉਹਨਾਂ ਦਾ। ਅਗਲਾ ਸੈਂਟੈਂਸ ਕਹਿਣ ਲੱਗੇ, ਸੁਲਤਾਨਪੁਰ ਦੇ ਮੋਦੀ ਖਾਨੇ 'ਚ ਅੰਨ ਤੋਲਦੇ ਤੋਲਦੇ ਤੇਰਾਂ ਤੋਂ ਬਾਅਦ ਉਹਨਾਂ ਨੂੰ ਗਿਣਤੀ ਭੁੱਲ ਗਈ ਸੀ, ਗਿਣਨਾ ਆਉਂਦਾ ਨਹੀਂ ਸੀ ਉਹਨਾਂ ਨੂੰ। ਕਹਿਣ ਲੱਗੇ ਕਿ ਲੱਖ ਆਕਾਸ਼ ਤੇ ਲੱਖ ਪਤਾਲ ਦਾ ਮਾਲਕ ਸੀ ਜਿਹੜਾ, ਉਹ ਗਿਣਤੀਆਂ ਤੋਂ ਖਹਿੜਾ ਛਡਾਉਣਾ ਚਾਹੁੰਦਾ ਸੀ, ਹਿਸਾਬਾਂ ਚੋਂ ਨਿਕਲਣਾ ਸੀ ਕਿਉਂਕਿ ਬੇਹਿਸਾਬ ਸੀ। ਤੋ ਇੰਨਿਆਂ ਵੱਡਿਆਂ ਦੇ ਚਰਨਾਂ 'ਚ ਬੈਠ ਕੇ ਆਪਾਂ ਨੇ ਗੱਲਾਂ ਸੁਣੀਆਂ ਤੇ ਕਹਿਣ ਲੱਗੇ ਤਾਰਿਕ ਕਿਫਾਇਤੁੱਲਾ ਸਾਹਿਬ, ਕਹਿੰਦੇ ਭਾਈ ਸਾਹਿਬ ਆਪ ਦਾ ਸਾਰਾ ਤਰਜਮਾ ਅਸੀਂ ਧਿਆਨ ਨਾਲ ਪੜ੍ਹਿਆ, इसमें से पांच छः अशार इस तरह के हैं कि हमसे ठीक तरह से पढ़े नहीं जा रहे। ਵਜ਼ਨ ਠੀਕ ਨਹੀਂ ਸੀ ਉਹਨਾਂ ਦਾ। तो ये नहीं कहा कि वज़न ठीक नहीं है, नुक्स है ना जी। कि तारिक साहब ने की कहा, भाई साहब ये निशानियाँ लगाई हुई हैं हमने, कुछ अशार कुछ शेर हमसे ठीक तरह पढ़े नहीं जा रहे, आप हमें पढ़ के सुनाइए। ਦੇਖਿਆ ਨਿਸ਼ਾਨੀਆਂ, ਹੱਸ ਪਏ। ਕਹਿਣ ਲੱਗੇ ਸਿੱਧੀ ਤਰ੍ਹਾਂ ਕਿਉਂ ਨਹੀਂ ਆਖਦੇ ਵੀ ਨੁਕਸ ਨੇ ਮੇਰੇ ਸ਼ੇਰਾਂ 'ਚ? ਅਸੀਂ ਕਿਹਾ ਜੀ ਨੁਕਸ ਨਹੀਂ ਹੋ ਸਕਦੇ। ਨਹੀਂ, ਕਹਿੰਦੇ ਨੁਕਸ ਹੈਗੇ। ਕਦੀ ਕਦੀ ਤਰਜਮਾ ਕਰਦਿਆਂ ਹੋਇਆਂ, ਟਰਾਂਸਲੇਸ਼ਨ ਕਰਦਿਆਂ ਹੋਇਆਂ ਵਜ਼ਨ ਹੈ ਜਿਹੜਾ ਬੰਦਿਸ਼, ਵਜ਼ਨ ਖਿਆਲ ਨਾਲ ਟਕਰਾ ਜਾਂਦਾ ਸੀ। ਜਦੋਂ ਵਜ਼ਨ ਤੇ ਖਿਆਲ ਆਪਸ 'ਚ ਟਕਰਾਉਂਦੇ ਤਾਂ ਮੈਂ ਵਜ਼ਨ ਦਾ ਖੂਨ ਕਰ ਦਿੰਦਾ ਸੀ, ਖਿਆਲ ਬਚਾਉਣਾ ਸੀ, ਕਿਉਂਕਿ ਖਿਆਲ ਮਹਾਰਾਜ ਦਾ ਸੀ, ਵਜ਼ਨ ਮੇਰਾ ਸੀ, ਬੰਦਿਸ਼ ਤਾਂ ਮੇਰੀ ਸੀ ਨਾ। ਮੈਂ ਆਪਣੀ ਚੀਜ਼ ਦਾ ਖੂਨ ਕਰਦਾ ਸੀ ਕਿਉਂਕਿ ਵੱਡਿਆਂ ਦੇ ਚਰਨਾਂ 'ਚ ਬੈਠ ਕੇ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਤੇਰਾ ਖਿਆਲ ਸ਼ੁੱਧ ਰਹੇ, ਬੇਅੰਤ ਵੱਡਾ ਹੈ। ਫਿਰ ਕਹਿੰਦੇ ਅੱਛਾ ਐਂ ਕਰੋ, ਰੱਖ ਜੋ ਇੱਥੇ, ਕਰਾਂਗਾ ਨੁਕਸ ਦੂਰ। ਕਹਿੰਦੇ ਮੈਂ ਉੱਨੀ ਸੌ ਬੱਤੀ 'ਚ ਆਗਰੇ ਗਿਆ, ਉੱਥੇ ਮਾਡਲ ਵਿਕ ਰਹੇ ਸਨ ਤਾਜ ਮਹਿਲ ਦੇ। ਤੋ ਤਾਜ ਮਹਿਲ ਦੇ ਮਾਡਲ ਬੜੇ ਸੋਹਣੇ, ਆਪੇ ਹੀ ਸਾਹਮਣੇ ਬਣਾ ਰਹੇ ਸਨ ਕਾਰੀਗਰ ਤੇ ਸਾਹਮਣੇ ਵੇਚ ਰਹੇ ਸਨ। ਐਉਂ ਨਹੀਂ ਸੀ ਕੋਈ ਵੀ ਦੁਕਾਨਾਂ ਵੱਖਰੀਆਂ ਨੇ ਤੇ ਕਾਰੀਗਰ ਵੱਖਰੇ ਨੇ। ਇੱਕ ਢੇਰ ਪੱਥਰਾਂ ਦਾ ਲੱਗਿਆ ਸੀ, ਸੋਹਣੇ ਤਾਜ ਮਹਿਲ ਦੇ ਮਾਡਲ ਪਏ ਸਨ। ਮੈਂ ਇੱਕ ਪਸੰਦ ਕੀਤਾ, ਕਿੰਨੇ ਦਾ? ਉਹ ਕਹਿਣ ਲੱਗੇ ਜੀ ਇੱਕ ਰੁਪਏ ਦਾ। ਕਹਿੰਦੇ ਜੀ ਉੱਨੀ ਸੌ ਬੱਤੀ 'ਚ ਇੱਕ ਰੁਪਈਆ ਬਹੁਤ ਜ਼ਿਆਦਾ ਹੁੰਦਾ ਸੀ। ਮੈਂ ਆਖਿਆ ਵੀ ਅੱਠ ਆਨੇ 'ਚ ਦੇ ਦੇ। ਕਹਿੰਦਾ ਨਾ। ਫਿਰ ਮੈਂ ਆਖਿਆ ਵੀ ਬਾਰਾਂ ਆਨੇ 'ਚ ਦੇ ਦੇ। ਉਹ ਕਹਿੰਦਾ ਪੰਦਰਾਂ ਆਨੇ 'ਚ ਵੀ ਨਹੀਂ ਦੇਵਾਂਗਾ ਕਿਉਂਕਿ ਸੋਲਾਂ ਆਨੇ ਖਰੀ ਚੀਜ਼ ਹੈ, ਇੱਕ ਰੁਪਏ ਤੋਂ ਘੱਟ ਨਹੀਂ। ਠੀਕ ਹੈ, ਦੇਖਦਾ ਗਿਆ ਮਾਡਲ। ਇੱਕ ਮਾਡਲ ਅਜਿਹਾ ਸੀ ਜਿਹਦੇ ਵਿੱਚ ਤਰੇੜ ਆਈ ਹੋਈ ਸੀ।
ਤਾਂ ਮੈਂ ਉਹਨੂੰ ਦਿਖਾ ਕੇ ਕਿਹਾ ਕਿ ਇਹ ਮਾਡਲ ਆ ਦੇਖੋ, ਹੇਠਾਂ ਬੇਸ 'ਚ ਛੋਟੀ ਜਿਹੀ ਬਰੀਕ ਜਿਹੀ ਤਰੇੜ ਆਈ ਹੋਈ ਹੈ, ਇਹ ਮਾਡਲ ਤਾਂ ਮੈਨੂੰ ਬਾਰਾਂ ਆਨਿਆਂ ਦਾ ਦੇ ਦੇ। ਉਹ ਤਰੇੜ ਦੇਖੀ, ਫਿਰ ਉਹਦੇ ਉੱਪਰ ਆਪਣਾ ਕਮੀਜ਼ ਘਸਾਇਆ, ਫਿਰ ਉਹਨੂੰ ਪਟਕਾ ਕੇ ਮਾਰਿਆ ਜਿਹੜੀ ਸਾਹਮਣੇ ਚਟਾਨ ਪਈ ਸੀ। ਕਹਿਣ ਲੱਗੇ, ਭਾਈ ਸਾਹਿਬ, ਕਿਸੇ ਕੋਲ ਜ਼ਿਕਰ ਨਾ ਕਰਿਓ ਇਸ ਗੱਲ ਦਾ, ਦੋ ਨੰਬਰ ਦਾ ਮਾਲ ਅਸੀਂ ਵੇਚਦੇ ਨਹੀਂ, ਕਿਸੇ ਕਾਰੀਗਰ ਦੀ ਗਲਤੀ ਸਦਕਾ ਇੱਥੇ ਪਿਆ ਰਹਿ ਗਿਆ। ਭਾਈ ਲਕਸ਼ਮੀਰ ਸਿੰਘ ਜੀ ਕਹਿੰਦੇ, ਮੈਂ ਉੱਨੀ ਸੌ ਬੱਤੀ ਤੋਂ ਇਹ ਸੋਚਦਾ ਆ ਰਿਹਾ ਕਿ ਉਹ ਕਾਰੀਗਰ ਮੇਰੇ ਨਾਲੋਂ ਤਾਂ ਵੱਧ ਤਾਕਤਵਰ ਸੀ ਜਿਹਨੇ ਨੁਕਸਦਾਰ ਚੀਜ਼ ਹੈ ਜਿਹੜੀ ਚਟਾਨ ਤੇ ਮਾਰ ਕੇ ਤੋੜ ਦਿੱਤੀ। ਆਹ ਪੰਜ ਛੇ ਸ਼ੇਰ ਨੇ ਜਿਹੜੇ ਜਪਜੀ ਸਾਹਿਬ ਦੇ, ਇਹਨਾਂ 'ਚ ਨੁਕਸ ਹੈ, ਤਰੇੜ ਹੈ, ਮੈਂ ਇਹਨਾਂ ਨੂੰ ਬਰਦਾਸ਼ਤ ਕਰੀ ਜਾਂਦਾ ਕਿਉਂਕਿ ਮੇਰੇ ਤੋਂ ਠੀਕ ਹੋਏ ਨਹੀਂ ਹਾਲੇ ਤੱਕ। ਫਿਰ ਕਹਿਣ ਲੱਗੇ, ਪਰ ਚਲੋ ਮੈਂ ਸ਼ੀਸ਼ੇ ਦਾ ਗਲਾਸ ਬਣਾਇਆ ਮਿਹਨਤ ਕਰਕੇ, ਉਹਦੇ ਨਾਲ ਮੈਂ ਚਾਹ ਪੀ ਲੈਂਦਾ, ਪਾਣੀ ਪੀ ਲੈਂਦਾ। ਫੈਸਲਾ ਇਹ ਕਿ ਡਾਇਮੰਡ ਦਾ ਗਲਾਸ ਬਣਾਵਾਂ, ਕਰਾਂਗਾ ਯਤਨ ਡਾਇਮੰਡ ਦਾ ਗਲਾਸ ਬਣੇ। ਜਦੋਂ ਤੱਕ ਡਾਇਮੰਡ ਦਾ ਗਲਾਸ ਨਹੀਂ ਬਣਦਾ ਉਦੋਂ ਤੱਕ ਮੈਨੂੰ ਸ਼ੀਸ਼ੇ ਦਾ ਗਲਾਸ ਤੋੜਨਾ ਤਾਂ ਨਹੀਂ ਚਾਹੀਦਾ। ਉਦੋਂ ਤੱਕ ਮੈਨੂੰ ਆਗਿਆ ਦਿਓ ਕਿ ਇਹ ਸ਼ੇਰ ਰਹਿਣ, ਜੇ ਠੀਕ ਕਰ ਸਕਿਆ ਤਾਂ ਕਰਾਂਗਾ। ਤੋ ਮੈਂ ਇਹ ਸਲੀਕਾ, ਇਹ ਜ਼ਬਾਨ ਸੁਣਦਾ ਗਿਆ ਉਹਨਾਂ ਦਾ, ਕੁਛ ਹਿੰਟ ਲੈਂਦਾ ਗਿਆ। ਮੇਰੀ ਯਾਦਦਾਸ਼ਤ ਠੀਕ ਹੈ, ਲੇਕਿਨ ਨੋਟਸ ਵੀ ਲਏ ਮੈਂ, ਰਿਕਾਰਡਿੰਗ ਡਿਵਾਈਸ ਮੇਰੇ ਕੋਲ ਹੈਗੀ ਨਹੀਂ ਸੀ। ਹੁਣ ਮੈਂ ਪਛਤਾਵਾਂ ਕਿ ਕਿਉਂ ਨਹੀਂ ਸੀ, ਇੱਕ ਵੀ ਬੋਲ ਸੁੰਦਰ ਗਿਰਨਾ ਨਹੀਂ ਸੀ ਚਾਹੀਦਾ। ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਦੱਸੋ ਭਾਈ ਸਾਹਿਬ ਕਿ ਇੰਨੀਆਂ ਸੋਹਣੀਆਂ ਗੱਲਾਂ, ਇੰਨਾ ਸੋਹਣਾ ਸਲੀਕਾ, ਪ੍ਰੈਜ਼ੈਂਟ ਕਰਨ ਦਾ ਢੰਗ, ਇਹ ਕਿੱਥੋਂ ਸਿੱਖਿਆ ਤੇ ਕਿਵੇਂ ਆਇਆ? ਉੱਤਰ ਸੁਣਨਾ ਜੀ ਪਿਆਰੇ ਬੱਚਿਓ, ਮਹਾਰਾਜ ਦੀ ਮਿਹਰਬਾਨੀ ਹੋਏ ਆਪਣੀ ਲੈਂਗੁਏਜ ਇਸ ਤਰ੍ਹਾਂ ਦੀ ਬਣੇ ਜੀ। ਕਹਿਣ ਲੱਗੇ, ਅਚਾਨਕ ਨਹੀਂ ਆਈ ਗੱਲ, ਇਹ ਮਿਹਨਤ ਕਰਨੀ ਪਈ ਸੀ। ਕਹਿੰਦੇ ਅਮੀਰ ਖੁਸਰੋ ਨੇ ਇਹ ਦਾਅਵਾ ਕੀਤਾ ਕਿ ਮੈਂ ਦੁੱਧ ਦੰਦਾਂ ਨਾਲ ਫਾਰਸੀ ਦੀ ਨਜ਼ਮ ਰਚੀ, ਫਾਰਸੀ ਦੀ ਨਜ਼ਮ ਦੁੱਧ ਦੰਦਾਂ ਨਾਲ, ਅਜੇ ਛੋਟੀ ਛੋਟੀ ਉਮਰ 'ਚ। ਉਹ ਕਹਿਣ ਲੱਗੇ, ਜੇ ਤੁਹਾਡੇ ਕੋਲ ਕੋਈ ਐਗਜ਼ਾਮਪਲ ਹੋਏ ਮੈਨੂੰ ਦਿਖਾ ਦਿਓ। ਤੁਹਾਡੇ ਸਾਹਮਣੇ ਜਿਹੜਾ ਬੁੱਢਾ ਬੈਠਾ ਨਾ ਲਕਸ਼ਵੀਰ ਸਿੰਘ, ਇਹਨੇ ਵੀ ਦੁੱਧ ਦੰਦਾਂ ਨਾਲ, ਅਮੀਰ ਖੁਸਰੋ ਤੋਂ ਬਾਅਦ ਇਸ ਇਸ ਬੁੱਢੇ ਨੇ ਦੁੱਧ ਦੰਦਾਂ ਨਾਲ ਫਾਰਸੀ ਦੀ ਨਜ਼ਮ ਰਚੀ ਸੀ। ਫਿਰ ਕਹਿਣ ਲੱਗੇ, ਮੈਂ ਮੰਗਤਾ ਬੜਾ ਗਜ਼ਬ ਦਾ ਸੀ, ਮਹਾਰਾਜ ਦੇ ਜੋੜਿਆਂ ਤੋਂ ਲੈ ਕੇ ਮੈਂ ਉਹਨਾਂ ਦੀ ਕਲਗੀ ਤੱਕ ਕਸੀਦੇ ਲਿਖੇ ਅੱਠਵੀਂ ਜਮਾਤ ਤੱਕ। ਕਹਿੰਦੇ ਮੇਰਾ ਮੌਲਵੀ ਦਾ, ਮੇਰਾ ਫਾਰਸੀ ਦਾ ਪ੍ਰੋਫੈਸਰ ਮੌਲਵੀ ਕਿਹਾ ਕਰਦਾ ਸੀ, ਹੋਰ ਵਿੱਦਿਆ ਕੋਈ ਆਉਂਦੀ ਨਹੀਂ ਸੀ, ਨਾ ਹਿਸਾਬ ਆਉਂਦਾ ਨਾ history ਆਉਂਦੀ, ਕੇਵਲ ਫਾਰਸੀ। ਮੇਰੇ ਵੱਲ ਉਂਗਲ ਕਰਕੇ ਮੌਲਵੀ ਸਾਹਿਬ ਕਿਹਾ ਕਰਦੇ, ਮੇਰੇ ਫਾਰਸੀ ਦੇ ਟੀਚਰ, ਕਾਠ ਕਾ ਇਹ ਉੱਲੂ ਉਰਦੂ ਕਾ ਫਾਰਸੀ ਕਾ ਅਜ਼ੀਮ ਸ਼ਾਇਰ ਹੋਗਾ ਇੱਕ ਦਿਨ। ਤੋ ਕਹਿਣ ਲੱਗੇ, ਜੀ ਮਿਹਰਬਾਨੀ ਹੋਈਆਂ, ਮੈਂ ਅਰਦਾਸਾਂ ਇਸ ਤਰ੍ਹਾਂ ਕਰਦਾ ਹੁੰਦਾ ਸੀ, ਹੇ ਸੱਚੇ ਪਾਤਸ਼ਾਹ। ਕਹਿਣ ਲੱਗੇ ਮਹਾਰਾਜ ਨੇ ਜੀ ਫਾਰਸੀ ਦੀ ਨਜ਼ਮ ਦਿੱਤੀ ਤੇ ਅਰਬੀ ਰੁੰਗੇ ਵਿੱਚ ਹੀ ਦੇ ਦਿੱਤੀ। ਫਿਰ ਕਹਿਣ ਲੱਗੇ ਕਿ ਕੀਤਾ ਮੈਂ ਕੁਛ ਕੰਮ, ਲੱਗਦਾ ਹੈ ਕਿ ਪ੍ਰਵਾਨ ਹੋਏਗਾ ਸੰਗਤ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਨੂੰ ਫਾਰਸੀ ਆਉਂਦੀ ਸੀ ਉਹਨਾਂ ਤੋਂ ਦਾਦ ਮਿਲੀ, ਲੇਕਿਨ ਕਹਿਣ ਲੱਗੇ ਆਪਾਂ ਸਾਰੀ ਉਮਰ ਸ਼ੁਕਰਾਨਾ ਕੀਤਾ ਭਾਈ। ਕਹਿੰਦੇ ਸਾਨੂੰ ਸਾਡੇ ਵਡੇਰਿਆਂ ਨੇ ਇਹ ਦੱਸਿਆ ਸੀ ਕਿ ਜੇ ਸ਼ੁਕਰਾਨਾ ਨਹੀਂ ਕਰਨਾ ਤਾਂ ਫਿਰ ਰੋਟੀ ਦੀ ਬੁਰਕੀ ਤੋੜਨ ਵਾਸਤੇ ਆਪਣੀਆਂ ਉਂਗਲਾਂ ਅੱਗੇ ਨਾ ਵਧਾ।
ਜੋ ਖਾਣਾ ਤੇਰੇ ਸਾਹਮਣੇ ਪਿਆ ਹੈ ਉਹ ਫਰਿਸ਼ਤਿਆਂ ਨੂੰ ਨਸੀਬ ਨਹੀਂ ਹੁੰਦਾ, ਤੈਨੂੰ ਗੁਨਾਹਗਾਰ ਨੂੰ ਮਿਲਿਆ। ਸ਼ੁਕਰਾਨਾ ਕਰਨਾ ਫਰਜ਼ ਹੈ ਇਨਸਾਨ ਦਾ। ਪ੍ਰੋਫੈਸਰ ਐਮ ਅਫ- ਅਫ- ਅਫਜ਼ਲ ਅਹਿਮਦ ਰੰਧਾਵਾ ਸਾਡੀ ਯੂਨੀਵਰਸਿਟੀ 'ਚ ਆਏ ਪਿਛਲੇ ਸਾਲ। ਉਹਨਾਂ ਨੇ ਇਸ ਤਰ੍ਹਾਂ ਦੀ ਇੱਕ ਗੱਲ ਦੱਸੀ, ਵੱਡਿਆਂ ਦੇ ਸ਼ੁਕਰਾਨੇ ਕਰਨ ਨਾਲ ਕੀ ਕੀ ਮਿਲਦਾ ਹੈ ਤੇ ਇਹ ਇਹ ਲੈਂਗੁਏਜ ਕਿਸ ਤਰ੍ਹਾਂ ਦੀ ਹੈ। ਅਫਜ਼ਲ ਅਹਿਸਨ ਰੰਧਾਵਾ ਕਹਿੰਦੇ ਕਿ ਮਸਜਿਦ ਦੇ ਵਿੱਚ ਫਾਰਸੀ ਪੜ੍ਹਨ ਜਾਇਆ ਕਰਦਾ ਸੀ ਮੈਂ। ਮੌਲਵੀ ਜੀ ਇਕੱਲੇ ਸਨ, ਬੇਹੰਗਮ, ਵਿਆਹ ਸ਼ਾਦੀ ਨਹੀਂ ਕਰਵਾਈ ਸੀ। ਕਦੀ ਉਹਨਾਂ ਨੂੰ ਬੁਖਾਰ ਹੋ ਜਾਂਦਾ, ਤਕਲੀਫ ਹੁੰਦੀ, ਅਸੀਂ ਉਹਨਾਂ ਦੇ ਵਿਦਿਆਰਥੀ ਘਰ ਜਾ ਕੇ ਦੱਸਦੇ, ਫਿਰ ਘਰੋਂ ਰੋਟੀ ਪਾਣੀ ਦਾਲ ਸਬਜ਼ੀ ਬਣਾ ਕੇ ਲੈ ਆਉਂਦੇ। ਇੱਕ ਦਿਨ ਮੈਂ ਮਾਂ ਨੂੰ ਕਿਹਾ, ਅੰਮਾ ਜਾਨ, ਮੌਲਵੀ ਜੀ ਬਿਮਾਰ ਨੇ, ਬੁਖਾਰ ਹੈ। ਉਹਨਾਂ ਨੇ ਦਾਲ ਬਣਾਈ, ਰੋਟੀ ਬਣਾਈ, ਜੱਗ ਲਿਆ ਦੁੱਧ ਦਾ। ਪਿਤਾ ਜੀ ਤੇ ਮੈਂ ਆ ਗਏ ਮਸਜਿਦ ਦੇ ਵਿੱਚ। ਤੋ ਮੌਲਵੀ ਜੀ ਦੀ ਤਬੀਅਤ ਨਾਸਾਜ਼ ਸੀ, ਉਹਨਾਂ ਨੂੰ ਖਾਣਾ ਖਵਾਇਆ, ਦੁੱਧ ਪਿਲਾਇਆ। ਪਿਤਾ ਜੀ ਕਹਿਣ ਲੱਗੇ, ਬਹੁਤ ਸਖਤ ਜ਼ਿੰਦਗੀ ਹੈ ਮੌਲਵੀ ਜੀ ਤੁਹਾਡੀ। ਮੌਲਵੀ ਜੀ ਕਹਿਣ ਲੱਗੇ, ਹਾਂ ਸੋ ਤੋ ਹੈ। ਕਹਿਣ ਲੱਗੇ ਕਿ ਕਦੀ ਗਿਲਾ ਸ਼ਿਕਵਾ ਨਹੀਂ ਕੀਤਾ ਪਰਵਰਦਗਾਰ ਅੱਗੇ, ਰੱਬ ਸੱਚੇ ਅੱਗੇ, ਇੰਨੀਆਂ ਸਖਤੀਆਂ ਤੁਹਾਨੂੰ ਮਿਲੀਆਂ, ਇਕੱਲ ਮਿਲੀ, ਕਦੀ ਇਤਰਾਜ਼ ਨਹੀਂ ਕੀਤਾ ਪਰਵਰਦਗਾਰ ਅੱਗੇ ਕਿ ਇਸ ਤਰ੍ਹਾਂ ਦੀ ਸਖਤ ਜ਼ਿੰਦਗੀ, ਔਖੀ ਜ਼ਿੰਦਗੀ ਕਿਉਂ ਮਿਲੀ? ਮੌਲਵੀ ਜੀ ਨੇ ਉੱਤਰ ਦਿੱਤਾ, ਇਤਰਾਜ਼ ਕਰਨ ਦਾ ਹੱਕ ਉਹਨੂੰ ਹੈ ਜਿਹਨੇ ਕਦੀ ਸ਼ੁਕਰਾਨਾ ਕੀਤਾ ਹੋਵੇ। ਇੱਕ ਉਮਰ ਤਾਂ ਸ਼ੁਕਰਾਨਾ ਕਰਦਿਆਂ ਲੰਘੇਗੀ, ਜੇ ਪ੍ਰਵਾਨ ਹੋ ਗਿਆ ਸਾਡਾ ਸ਼ੁਕਰਾਨਾ, ਫਿਰ ਆਪਣੇ ਪਿਆਰਿਆਂ ਅੱਗੇ ਅਰਦਾਸ ਕਰਾਂਗੇ, ਇਤਰਾਜ਼ ਵੀ ਕਰ ਦਾਂਗੇ, ਸਾਨੂੰ ਤੁਸੀਂ ਦੁਖੀ ਕਿਉਂ ਕੀਤਾ ਸੀ, ਤੰਗ ਕਿਉਂ ਕੀਤਾ ਸੀ। ਭਾਈ ਲక్ష్ਮੀਰ ਸਿੰਘ ਨੇ ਸੁਣਾਈ ਗੱਲ, ਕਹਿਣ ਲੱਗੇ ਕਿ ਅਚਾਨਕ ਨਹੀਂ ਆ ਗਈ ਸੀ ਮੇਰੇ ਕੋਲੇ ਨਫਾਸਤ, ਇਹ ਜਿਹੜੀ ਗੁਰੂ ਗਾਇਨ ਕਰਨ ਦੀ ਵਿੱਦਿਆ ਹੈ ਇਹ ਅਚਾਨਕ ਨਹੀਂ ਆਈ ਸੀ, ਬਚਪਨ ਤੋਂ ਮੇਰੀ ਸੁਰਤ ਉੱਧਰ ਲੱਗੀ ਹੋਈ ਸੀ। ਕਹਿਣ ਲੱਗੇ ਕਿ ਖੂਨ ਸੁਫਨੇ ਲੈਂਦਾ ਰਹਿੰਦਾ ਕਿ ਮੈਂ ਕਦੀ ਦੁੱਧ ਬਣਾ। ਵੱਡਿਆਂ ਦੀ ਲੈਂਗੁਏਜ ਦੇਖਣਾ ਜਰਾ। ਭਾਈ ਲక్ష్ਮੀਰ ਸਿੰਘ ਕਹਿੰਦੇ ਖੂਨ ਸੁਫਨੇ ਲੈਂਦਾ ਰਹਿੰਦਾ ਲਗਾਤਾਰ ਕਿ ਮੈਂ ਕਦੀ ਦੁੱਧ ਬਣਾ, ਬਣ ਜਾਂਦਾ ਪਰ ਲੰਮਾ ਸਮਾਂ ਲੱਗਦਾ। ਘਰ 'ਚ ਧੀ ਜੰਮਦੀ ਹੈ, ਖੇਡਦੀ ਖੇਡਦੀ ਜਵਾਨ ਹੁੰਦੀ ਹੈ, ਫਿਰ ਉਹਦੇ ਵਾਸਤੇ ਆਪਾਂ ਵਰ ਲੱਭਦੇ ਹਾਂ, ਫਿਰ ਉਹਦੇ ਘਰ ਸੰਤਾਨ ਹੁੰਦੀ ਹੈ, ਖੂਨ ਦਾ ਇੱਕ ਹਿੱਸਾ ਫਿਰ ਦੁੱਧ ਬਣ ਜਾਂਦਾ, ਪਰ ਇਹਦੇ ਵਾਸਤੇ ਅਰਸਾ ਬੜਾ ਲੰਮਾ ਚਾਹੀਦਾ, ਧੀਰਜ ਬੜਾ ਲੰਮਾ ਚਾਹੀਦਾ। ਇਹ ਸੀ ਲੈਂਗੁਏਜ ਵੱਡਿਆਂ ਦੀ। ਤੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਆਪਾਂ ਤਾਂ ਅਰਦਾਸ ਇਹ ਕਰਦੇ ਹਾਂ ਜਦੋਂ ਵੱਡਿਆਂ ਦੀ ਕੋਈ ਗੱਲ ਪੜ੍ਹੀਏ ਸੁਣੀਏ ਕਿ ਸੱਚੇ ਪਾਤਸ਼ਾਹ ਇਹੋ ਜਿਹੀ ਬਾਣੀ ਮੇਰੀ ਕੌਮ ਨੂੰ, ਗੁਰੂ ਖਾਲਸਾ ਪੰਥ ਨੂੰ ਨਸੀਬ ਕਰ। ਆਪਸ ਦੇ ਵਿੱਚ ਲੜਦਿਆਂ ਹੋਇਆਂ ਵੀ ਆਪਾਂ ਸਲੀਕਾ ਨਾ ਛੱਡੀਏ, ਵਿਰੋਧ ਕਰੀਏ, ਡਿਸਐਗਰੀਮੈਂਟਸ ਹੋਣ, ਲੇਕਿਨ ਦੁਸ਼ਮਣੀ ਨਾ ਹੋਏ, ਫਿੱਕ ਨਾ ਹੋਏ, ਰਸ ਰਹੇ। ਤੋ ਇੰਨੀਆਂ ਕੁ ਅਰਜ਼ੋਈਆਂ ਕਰਨੀਆਂ ਸਨ ਆਪ ਜੀ ਨਾਲ ਮਹਾਰਾਜ ਸੰਬੰਧੀ।